ਮਣੀ ਤਾਂ ਪਹਿਲਾਂ ਹੀ ਸ਼ੁਰੂ ਕਰਤਾ ਪੁੱਟਣਾ। Gurdas Vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਬਹੁਤ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਲੱਗੇ ਹਾਂ ਜੀ ਬਣਾਉਣ। ਤਬੀਅਤ ਕੁਛ ਖਰਾਬ ਸੀ, ਇਸ ਕਰਕੇ ਵੀਡੀਓ ਨਹੀਂ ਬਣਾਈ ਗਈ। ਤੇ ਅੱਜ ਆਪਾਂ ਕਰਾਂਗੇ ਜੀ ਲਸਣ ਦੀ ਪੁਟਾਈ, ਕਿਉਂਕਿ ਲਸਣ ਆਪਣਾ ਹੋ ਗਿਆ ਬਿਲਕੁਲ ਤਿਆਰ, ਪੁੱਟਣ ਜੋਗਾ ਹੋ ਗਿਆ। ਗੰਢੀ ਵਿੱਚ ਹੀ ਰਹਿ ਗਈ। ਛੇ ਮਹੀਨੇ ਦੀ ਮਿਹਨਤ ਦਾ ਫਲ ਮਿਲ ਹੀ ਗਿਆ ਆਖਿਰਕਾਰ। ਦੇਖੋ ਲਸਣ ਇਸ ਵਾਰ ਸਾਡਾ ਬਹੁਤ ਵਧੀਆ ਹੋਇਆ, ਪੂਰੀ ਮੋਟੀ ਮੋਟੀ ਗੰਢੀ ਆ ਨਿਕਲ ਕੇ ਤਿਆਰ ਹੋਈ। ਤੇ ਹੁਣ ਆਪਾਂ ਅੱਜ ਆਪਾਂ ਸਾਰਾ ਪੁੱਟ ਲਾਂਗੇ, ਬਿਲਕੁਲ ਨਹੀਂ ਛੱਡਣਾ, ਕਿਉਂਕਿ ਬਾਰਿਸ਼ ਆ ਜਿਹੜੀ, ਬੱਦਲ ਬਹੁਤ ਹੋ ਰਿਹਾ ਤੇ ਬਾਰਿਸ਼ ਦਾ ਕੋਈ ਪਤਾ ਨਹੀਂ। ਹਜੇ ਆਪਾਂ ਪਾਣੀ ਲਾਤਾ ਨਾ ਸਵੇਰੇ ਥੋੜਾ ਥੋੜਾ, ਉਹਦੇ ਨਾਲ ਆਸਾਨੀ ਨਾਲ ਪੁੱਟਿਆ ਜਾਂਦਾ। ਸੁੱਕਾ ਤਾਂ ਸੁੱਕਾ ਪੁੱਟੋ ਨਾ ਬਿਨਾਂ ਪਾਣੀ ਲਾਏ ਤਾਂ ਉਹ ਇੰਨਾ ਸੌਖਾ ਨਹੀਂ ਪੁੱਟਿਆ ਜਾਂਦਾ। ਆਹ ਕਿੱਡੀਆਂ ਮੋਟੀਆਂ ਗੰਢੀਆਂ ਹੋਈਆਂ। ਐਤਕੀ ਲਸਣ ਆਪਣਾ ਬਹੁਤ ਵਧੀਆ ਹੋਇਆ। ਕਿਤੇ ਕਿਤੇ ਬਰੀਕ ਵੀ ਆ ਗੰਢੀਆਂ ਤੇ ਕਿਤੇ ਮੋਟੀਆਂ ਵੀ ਆ, ਰਲਿਆ ਮਿਲਿਆ ਜਿਹਾ ਸਾਰਾ ਹੋਇਆ। ਆਹ ਦੇਖ, ਆਹ ਬਰੀਕ ਗੰਢੀਆਂ ਨੇ, ਪਰ ਹੋਇਆ ਵਧੀਆ ਹੀ ਆ। ਪਿਛਲੇ ਸਾਲ ਨਾਲੋਂ ਵੀ ਵਧੀਆ ਐਤਕੀ ਮਿਲਿਆ ਲਸਣ, ਕਿਉਂਕਿ ਇਸ ਵਾਰ ਤੁਸੀਂ ਲਾਇਆ ਨਾ, ਮੈਂ ਨਹੀਂ ਲਾਇਆ, ਤੁਸੀਂ ਦੋਨਾਂ ਨੇ ਭਰਾਵਾਂ ਨੇ ਲਾਇਆ ਮਿਲ ਕੇ। ਆਪਣੇ ਹੱਥੀਂ ਲਾਈ ਚੀਜ਼ ਨੂੰ ਪੁੱਟ ਪਾਲ ਪੋਸ ਕੇ ਵੱਡਾ ਕਰਨਾ, ਮੁੜ ਕੇ ਪੁੱਟਣਾ, ਮਜ਼ਾ ਹੀ ਵੱਖਰਾ ਹੈ। ਏਦਾਂ ਜ਼ਿਆਦਾ ਫੜ ਫੜ ਕੇ ਨਾ ਇੱਕੋ ਵਾਰੀ ਹੋ ਜਾਣੀ ਹੈ। ਧੁੱਪ ਬੜੀ ਤੇਜ਼ ਆ। ਬਾਕੀ ਦੀ ਹੁਣ ਅਸੀਂ ਪਟਾਈ ਹੈ ਜਿਹੜੀ ਲਸਣ ਦੀ, ਉਹ ਕਰਾਂਗੇ ਜੀ ਸ਼ਾਮਾਂ ਨੂੰ। ਤੇ ਥੋੜਾ ਜਿਹਾ ਜਿਹੜਾ ਜਿੰਨਾ ਆਪਾਂ ਦੋ ਕਿਆਰੀਆਂ ਚੋਂ ਪੁੱਟ ਲਿਆ, ਦੋ ਕਿਆਰੇ ਰਹਿ ਗਏ ਹਜੇ ਆਪਣੇ। ਤੇ ਦੋ ਕਿਆਰੀਆਂ ਦਾ ਜਿਹੜਾ ਲਸਣ ਆ ਉਹ ਆਪਾਂ ਪੁੱਟਾਂਗੇ ਸ਼ਾਮਾਂ ਨੂੰ। ਤੇ ਮਿਲਦੇ ਆ ਜੀ ਹੁਣ ਥੋੜੀ ਦੇਰ ਬਾਅਦ, ਦੋ ਘੰਟਿਆਂ ਬਾਅਦ। ਤੇ ਇੰਨੇ ਲਸਣ ਨੂੰ ਆਪਾਂ ਸਾਂਭ ਲੈਂਦੇ ਆ। ਚੁੱਕ ਮਣੀ।
ਚੁੱਕ ਕੇ ਵੇਖ,
ਹੱਥ ਪਾ।
ਆਪਣੇ ਆਪ ਨਾਲ ਲੈ ਕੇ ਅੱਗੇ ਲੈ ਕੇ ਜਾਈਂ।
ਖਿੱਲਰ ਜਾਣਾ।
ਥੋੜਾ ਘੱਟ ਕਰ ਦਿੰਨੀ ਆ, ਲੈ ਥੋੜਾ ਘੱਟ ਕਰ ਦਿੰਨੀ।
ਖਿੱਲਰ ਜਾਣਾ। ਰੀਲ ਬੰਦ ਕਰ।
ਲੈ ਚੱਲ ਚੁੱਕ ਕੇ ਲੈ ਜਾ, ਬਾਲਟਾ ਖਾਲੀ ਕਰਕੇ ਲੈ ਆਈ ਚੰਗਾ। ਮਣੀ ਛਾਵੇਂ ਰੱਖੀ, ਧੁੱਪੇ ਨਾ ਰੱਖੀ ਚੰਗਾ। ਤੇ ਕਰਤੀ ਹੈ ਜੀ ਆਪਾਂ ਅੱਜ ਫੇਰ ਲਸਣ ਦੀ ਪਟਾਈ ਸ਼ੁਰੂ। ਕੱਲ੍ਹ ਆਪਾਂ ਅੱਧਾ ਪੁੱਟਿਆ ਸੀ ਇਹ ਦੋ ਕਿਆਰਿਆਂ ਚੋਂ, ਤੇ ਆਹ ਆਪਣਾ ਇੱਕ ਕਿਆਰਾ ਇੱਧਰ ਰਹਿ ਗਿਆ, ਕਿਉਂਕਿ ਮੌਸਮ ਕੱਲ੍ਹ ਬੜਾ ਖਰਾਬ ਸੀਗਾ, ਨਾਲ ਹੀ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਮੌਸਮ ਅੱਜ ਵੀ ਖਰਾਬ ਆ, ਪਰ ਅੱਜ ਥੋੜ੍ਹੀ ਥੋੜ੍ਹੀ ਵਿੱਚ ਵਿੱਚ ਧੁੱਪ ਵੀ ਲੱਗੀ ਆ, ਨਾਲ ਹੀ ਬੱਦਲ ਹੋ ਜਾਂਦੇ ਆ, ਬਿਜਲੀ ਵੀ ਚਮਕਣ ਦੀ ਆ। ਤੇ ਮੈਂ ਸੋਚਿਆ ਚਲੋ ਪੁੱਟ ਲੈਂਦੇ ਆ ਜੀ ਲਸਣ ਰਹਿੰਦਾ ਜਿਹੜਾ, ਬਾਰਿਸ਼ਾਂ ਸਟਾਰਟ ਹੋ ਗਈਆਂ ਤੇ ਫਿਰ ਲਸਣ ਜਿਹੜਾ ਖਰਾਬ ਹੋ ਜਾਣਾ ਆਪਣਾ। ਤੇ ਹੁਣ ਆਪਾਂ ਲਸਣ ਨੂੰ ਪੁੱਟ ਲੈਂਦੇ ਆ। ਇੱਕ ਗੰਢੀ ਰਹਿ ਗਈ ਵਿੱਚ, ਪਤਾ ਨਹੀਂ ਹੁਣ ਕਿੱਥੇ ਰਹਿ ਗਈ।
ਹੁਣ ਸਾਰੀਆਂ ਡਿਲੀਟ ਹੋਣੀਆਂ ਜੀ ਹਲੇ।
ਲਸਣ ਦੀ ਪਟਾਈ ਆਪਾਂ ਸਾਰੇ ਦੀ ਕਰ ਲਈ ਆ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹੁਣ ਇਹਨਾਂ ਨੂੰ ਸੈੱਟ ਕਰਕੇ ਰੱਖ ਲਿਆ ਸੀ। ਤੇ ਹੁਣ ਇਹਨੂੰ ਝਾੜ ਝਾੜ ਕੇ ਆਪਾਂ ਪਾ ਲੈਂਦੇ ਹਾਂ ਜੀ ਬਾਲਟੇ ਵਿੱਚ, ਤੇ ਅੰਦਰ ਜਾ ਕੇ ਇਹਨਾਂ ਦੀਆਂ ਹੁਣ ਇੱਕ ਦੋ ਦਿਨਾਂ ਦੀ ਹਵਾ ਲਵਾ ਕੇ ਤੇ ਇਹਨਾਂ ਨੂੰ ਆਪਾਂ ਸਾਂਭ ਕੇ ਰੱਖਾਂਗੇ ਗੁੱਛੀਆਂ ਬਣਾ ਕੇ। ਚੱਲ ਰੰਬੀ ਕਿੱਥੇ ਆ? ਰੰਬੀ ਵੀ ਚੁੱਕ ਲਈ। ਚਲੋ ਲਸਣ ਦੀ ਪਟਾਈ ਹੋ ਗਈ ਆਪਣੀ, ਚਲੋ ਘਰ ਚੱਲੀਏ ਹੁਣ ਸਾਂਭੀਏ ਲਸਣ ਨੂੰ।
ਲਸਣ ਦੀ ਪਟਾਈ ਆਪਾਂ ਕਰ ਲਈ ਆ ਸਾਰੇ ਦੀ, ਤੇ ਤੁਸੀਂ ਦੇਖ ਸਕਦੇ ਹੋ ਇਸ ਵਾਰ ਦਾ ਲਸਣ ਆ ਜਿਹੜਾ ਸਾਡਾ ਬਹੁਤ ਵਧੀਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮੋਟੀਆਂ ਮੋਟੀਆਂ ਇਹਦੀਆਂ ਗੰਢੀਆਂ ਹੋਈਆਂ। ਕੋਈ ਇਹਦੇ ਵਿੱਚ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਪਾਈ, ਸਿਰਫ ਜਿਹੜੀ ਰੂੜੀ ਹੁੰਦੀ ਹੈ ਗੋਹੇ ਦੀ ਰੂੜੀ ਤੋਂ ਆਪਾਂ ਜਿਹੜਾ ਕੀਤਾ ਵਾ ਲਸਣ ਤਿਆਰ, ਕੋਈ ਹੋਰ ਕੋਈ ਕੈਮੀਕਲ ਨਹੀਂ ਪਾਇਆ, ਬਿਲਕੁਲ ਪਿਓਰ ਔਰਗੈਨਿਕ ਘਰ ਦਾ ਮਤਲਬ ਜਿਹੜਾ ਲਸਣ ਆ ਤਿਆਰ ਕੀਤਾ ਆਪਾਂ। ਤੇ ਪੂਰੇ ਛੇ ਮਹੀਨਿਆਂ ਦੀ ਮਿਹਨਤ ਦਾ ਫਲ ਸਾਨੂੰ ਇਹ ਮਿਲਿਆ। ਇਹ ਆਪਾਂ ਲਾਇਆ ਸੀ ਜੀ ਤਿੰਨ ਕਿਲੋ ਲਸਣ ਲਾਇਆ ਸੀ, ਤੇ ਤਿੰਨ ਕਿਲੋ ਲਸਣ ਤੋਂ ਸਾਨੂੰ ਇੰਨਾ ਲਸਣ ਮਿਲਿਆ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵਜ਼ਨ ਵਿੱਚ ਕਿੰਨਾ ਹੋਏਗਾ। ਤੇ ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਕਿ ਅਗਲੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਹੁਣ ਜਿਹੜੀ ਆ ਬੀਜਣੀ ਆ ਥੋੜ੍ਹੀ ਜਿਹੀ ਹੋਰ, ਜਿਸ ਤਰ੍ਹਾਂ ਕਿ ਖੀਰੇ ਹੋ ਗਏ, ਤਰਾਂ ਹੋ ਗਈਆਂ, ਗਰਮੀ ਵਾਲੀਆਂ ਸਬਜ਼ੀਆਂ, ਇਹਨਾਂ ਦੀ ਵੀਡੀਓ ਸਭ ਅਸੀਂ ਬਣਾ ਕੇ ਤੁਹਾਨੂੰ ਦਿਖਾਈਏ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।